ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ 22ਵਾਂ ਸ਼ਲੋਕ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਆ ਮਿਹਰ ਭਰਿਆ ਹੱਥ ਰੱਖ ਕੇ, ਬਖਸ਼ਿਸ਼ ਕਰਕੇ ਆਪ ਹੀ ਸ਼ਬਦ ਦੀ ਵਿਚਾਰ ਦੇ, ਆਪ 22ਵੇਂ ਸ਼ਲੋਕ ਦੀ ਵਿਚਾਰ ਆਪ ਹੀ ਕਰਵਾ ਲੈਣ। ਹੁਣ 22ਵੇਂ ਸ਼ਲੋਕ ਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਨਹਿ ਸਮਰੱਥੰ ਨਹਿ ਸੇਵਕੰ ਨਹਿ ਪ੍ਰੀਤ ਪਰਮ ਪੁਰਖੋਤਮੰ। ਤਵ ਪ੍ਰਸਾਦ ਸਿਮਰਤੇ ਨਾਮੰ ਨਾਨਕ ਕਿਰਪਾਲ ਹਰ ਹਰ ਗੁਰੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ 22ਵੇਂ ਸ਼ਲੋਕ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸ਼ਹੀਦਾਂ ਦੇ ਸਰਤਾਜ ਸਾਨੂੰ ਜੁਗਤ ਦੱਸ ਰਹੇ ਨੇ ਵੀ ਉਸ ਪਰਮਾਤਮਾ ਦਾ ਨਾਮ ਸਿਮਰਨ ਲਈ ਦਾਤ ਪਰਮਾਤਮਾ ਕੋਲ ਅਰਦਾਸ ਕਰਕੇ ਕਿਵੇਂ ਮੰਗਣੀ, ਕਿਵੇਂ ਅਰਦਾਸ ਕਰਨੀ। ਜਿਵੇਂ ਭੱਟਾਂ ਨੇ ਵੀ ਗੁਰੂ ਰਾਮਦਾਸ ਸਾਹਿਬ ਅੱਗੇ ਅਰਦਾਸ ਕੀਤੀ ਸੀ ਕਿ ਹੇ ਪਾਤਸ਼ਾਹ, ਸਾਨੂੰ ਨਾਮ ਦੀ ਦਾਤ ਬਖਸ਼ੋ, ਆਪਣੀ ਸ਼ਰਨ ਲਾਈ ਰੱਖੋ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਹੇ ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਇੱਕ ਅਰਦਾਸ ਹੈ ਤੇਰੇ ਅੱਗੇ ਵੀ ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੋ। ਇੱਥੇ ਵੀ ਪੰਜਵੇਂ ਪਾਤਸ਼ਾਹ ਨੇ ਸਾਨੂੰ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਨ ਦੀ ਜੁਗਤ ਦੱਸੀ ਹੈ। ਪਾਤਸ਼ਾਹ, ਤੂੰ ਪਰਮ ਪੁਰਖ ਹੈ, ਹੇ ਪ੍ਰਮਾਤਮਾ, ਤੂੰ ਬੜਾ ਸ੍ਰੇਸ਼ਟ ਪੁਰਖ ਹੈ, ਤੂੰ ਸਭ ਤੋਂ ਵੱਡਾ ਹੈ, ਤੇ ਤੇਰੇ ਅੱਗੇ ਅਰਦਾਸ ਹੈ, ਹੇ ਪਾਤਸ਼ਾਹ, ਮੇਰੇ 'ਚ ਕੋਈ, ਨਹਿ ਸਮਰੱਥੰ, ਮੇਰੇ 'ਚ ਕੋਈ ਯੋਗਤਾ ਨਹੀਂ, ਮੈਂ ਇੰਨੇ ਜੋਗਾ ਨਹੀਂ ਵੀ ਮੈਂ ਤੇਰਾ ਸਿਮਰਨ ਕਰ ਸਕਾਂ। ਨਹਿ ਸੇਵਕੰ, ਨਾ ਮੇਰੇ 'ਚ ਕੋਈ ਸੇਵਕਾਂ ਵਾਲੇ ਗੁਣ ਹੀ ਨਹੀਂ, ਨਾ ਮੈਂ ਤੇਰਾ ਸੇਵਕ ਹੀ ਬਣ ਸਕਿਆ। ਸੇਵਕ ਦੇ ਗੁਣ ਦੱਸੇ ਪੰਜਵੇਂ ਪਾਤਸ਼ਾਹ ਨੇ, ਸੋ ਸੇਵਕ ਜਿਸ ਕਿਰਪਾ ਕਰੀ, ਨਿਮਖ ਨਿਮਖ ਜਪ ਨਾਨਕ ਹਰੀ। ਵੀ ਹਰ ਵੇਲੇ ਉਸ ਪ੍ਰਮਾਤਮਾ ਦਾ ਜਿਹਨੇ ਨਾਮ ਜਪਿਆ ਹੈ, ਉਹ ਪਰਮਾਤਮਾ ਨੇ ਜਦੋਂ ਕਿਰਪਾ ਕੀਤੀ, ਉਹ ਸੇਵਕ ਹੈ। ਪਾਤਸ਼ਾਹ ਕਹਿੰਦੇ, ਮੇਰੇ ਤੇ ਇਹ ਵੀ ਗੁਣ ਨਹੀਂ। ਤੇ ਕਿਰਪਾ ਕਰ, ਨ ਪ੍ਰੀਤ ਪੁਰਖ ਪਰਪੋਖਤਮ, ਉਹ ਪਰਮ ਪੁਰਖ ਪਰਮਾਤਮਾ, ਤੇਰੇ ਨਾਲ ਮੇਰੀ ਕੋਈ ਪ੍ਰੀਤ ਵੀ ਨਹੀਂ, ਮੈਨੂੰ ਤਾਂ ਪਿਆਰ ਕਰਨਾ ਵੀ ਨਹੀਂ ਆਉਂਦਾ। ਕੋਈ ਪਰਮਾਤਮਾ ਮਿਲਦਾ ਕਿਵੇਂ ਆ? ਜਿਹਨੇ ਪ੍ਰੇਮ ਕੀਤਾ। ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ, ਸਾਈ ਵਸਤ ਪ੍ਰਾਪਤ ਹੋਈ ਜਾ ਸੋ ਲਾਇਆ ਹੇਤ। ਜਿਸ ਚੀਜ਼ ਨਾਲ ਪਿਆਰ ਕਰੋਗੇ, ਤੁਹਾਨੂੰ ਉਹੀ ਚੀਜ਼ ਮਿਲਣੀ। ਸੰਸਾਰ ਨਾਲ ਪਿਆਰ ਕਰੋਗੇ, ਸੰਸਾਰ ਦੇ ਪਦਾਰਥ ਮਿਲਣਗੇ, ਨਿਰੰਕਾਰ ਨਾਲ ਪਿਆਰ ਕਰੋਗੇ, ਨਿਰੰਕਾਰ ਦੀਆਂ ਚੀਜ਼ਾਂ ਮਿਲਣਗੀਆਂ। ਭਗਤ ਤਰਲੋਚਨ ਜੀ ਕਹਿੰਦੇ ਨੇ ਵੀ ਜਿਹਨੇ ਉਸ ਪਰਮਾਤਮਾ ਨਾਲ ਸਾਰੀ ਜ਼ਿੰਦਗੀ ਤੇ ਅੰਤ ਵੇਲੇ ਵੀ ਪਿਆਰ ਕੀਤਾ ਹੈ, ਉਹਨੂੰ ਸਿਮਰਿਆ, ਉਹਨੂੰ ਯਾਦ ਕੀਤਾ, ਉਹ ਜੀਂਦਾ ਹੀ ਮੁਕਤ ਹੈ, ਕਿਉਂ ਉਹਦੇ ਹਿਰਦੇ 'ਚ ਪਰਮਾਤਮਾ ਵਸਦਾ। ਅੰਤ ਕਾਲ ਜੋ ਨਰੈਣ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਬਦਤ ਤਰਲੋਚਨ ਤੇ ਨਰ ਮੁਕਤਾ, ਪਤੰਬਰ ਤਾ ਕੇ ਹਿਰਦੇ ਵਸੇ। ਕੋਈ ਪਰਮਾਤਮਾ ਜੀਂਦਿਆਂ ਹੀ ਉਹਦੇ ਹਿਰਦੇ 'ਚ ਵਸ ਜਾਂਦਾ ਤੇ ਉਹ ਮੁਕਤ ਹੋ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਕਿਹਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ। ਜਿਹਨੇ ਪਰਮਾਤਮਾ ਨੂੰ ਪਿਆਰ ਕੀਤਾ, ਉਹਨੇ ਪਰਮਾਤਮਾ ਨੂੰ ਪਾਇਆ। ਸੋ ਇੱਥੇ ਪਾਤਸ਼ਾਹ ਕਹਿ ਰਹੇ ਨੇ, ਨਾ ਤੇ ਮੇਰੇ 'ਚ ਕੋਈ ਯੋਗਤਾ ਹੈ, ਨਾ ਮੇਰੀ ਕੋਈ ਤਾਕਤ ਹੈ, ਨਾ ਮੇਰੇ 'ਚ ਸੇਵਕਾਂ ਵਾਲੇ ਗੁਣ ਨੇ, ਨਾ ਮੈਂ ਤੇਰੇ ਨਾਲ ਪ੍ਰੀਤ ਪਾਈ ਹੈ। ਹੇ ਪਾਤਸ਼ਾਹ, ਹੇ ਕਿਰਪਾਲੂ ਪ੍ਰਭੂ, ਹੇ ਹਰੀ, ਹੇ ਗੁਰੂ ਰੂਪ ਪ੍ਰਭੂ, ਹੇ ਪ੍ਰਭੂ ਰੂਪ ਗੁਰੂ, ਹੇ ਕਿਰਪਾਲੂ ਪ੍ਰਭੂ, ਹੇ ਬਖਸ਼ਿੰਦ ਪ੍ਰਭੂ, ਹੇ ਹਰੀ ਰੂਪ ਗੁਰੂ, ਮੈਂ ਤੇਰੇ ਅੱਗੇ ਅਰਦਾਸ ਕਰਦਾ ਹਾਂ, ਪਾਤਸ਼ਾਹ, ਤਵ ਪ੍ਰਸਾਦ ਸਿਮਰਤੇ ਨਾਨਕ, ਤੂੰ ਕਿਰਪਾ ਕਰੇਂ ਤੇ ਮੈਂ ਤੇਰਾ ਨਾਮ ਜਪ ਸਕਦਾ ਹਾਂ, ਤੇਰੀ ਕਿਰਪਾ ਤੋਂ ਬਗੈਰ ਮੈਂ ਤੇਰਾ ਨਾਮ ਨਹੀਂ ਜਪ ਸਕਦਾ। ਸੋ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਤੇ ਤਾਂ ਹੀ ਉਹਦਾ ਨਾਮ ਜਪਿਆ ਜਾ ਸਕਦਾ, ਨਾਮ ਸਿਮਰਿਆ ਜਾ ਸਕਦਾ ਹੈ। ਪੰਜਵੇਂ ਪਾਤਸ਼ਾਹ ਸਾਨੂੰ ਗੌੜੀ ਰਾਗ 'ਚ ਵੀ ਸਮਝਾਉਂਦੇ ਨੇ, ਤੁਮ ਲਾਹਵੋ ਤੋ ਲਾਗੇ ਸੇਵ। ਹੇ ਪਾਤਸ਼ਾਹ, ਤੁਸੀਂ ਕਿਰਪਾ ਕਰਕੇ ਨਾਮ ਸਿਮਰਨ ਚ ਲਾਓ ਤੇ ਤਾਂ ਹੀ ਤੇਰਾ ਸੇਵ ਹੁੰਦਾ। ਸੰਤ ਕੀ ਸੇਵਾ ਨਾਮ ਧਿਆਈਏ, ਨਾਮ ਧਿਆਉਣਾ ਹੀ ਸੇਵਾ ਹੈ, ਉਹਦਾ ਹੁਕਮ ਮੰਨਣਾ ਹੀ ਸੇਵਾ ਹੈ। ਮੈਂ ਤਾਂ ਹੀ ਤੇਰਾ ਹੁਕਮ ਮੰਨ ਸਕਦਾ, ਤੇਰਾ ਸਿਮਰਨ ਤਾਂ ਹੀ ਕਰ ਸਕਦਾ, ਜੇ ਤੂੰ ਮੇਰੇ ਤੇ ਆਪਣੇ ਚਰਨੀਂ ਲਾਵੇਂ। ਹਮ ਤੇ ਕਛੂ ਨਾ ਹੋਵੇ ਦੇਵ। ਹੇ ਪ੍ਰਭੂ, ਮੇਰੇ ਤੋਂ ਆਪਣੇ ਆਪ ਕੁਛ ਨਹੀਂ ਹੋ ਸਕਦਾ, ਤੂੰ ਆਪ ਹੀ ਮੈਨੂੰ ਸਿਮਰਨ ਤੇ ਲਾਵੇਂ ਤੇ ਤਾਂ ਮੈਂ ਤੇਰਾ ਨਾਮ ਸਿਮਰ ਸਕਦਾ। ਸੋ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰੇ। ਆਪਾਂ ਅਰਦਾਸ ਕਰੀਏ ਗੁਰੂ ਮਹਾਰਾਜ ਅੱਗੇ, ਗੁਰੂ ਮਹਾਰਾਜ ਸਾਨੂੰ ਨਾਂ ਦੀ ਦਾਤ ਸਾਡੀ ਝੋਲੀ 'ਚ ਪਾਉਣ ਤਾਂ ਕਿ ਉਸ ਪਰਮਾਤਮਾ ਦਾ ਨਾਮ ਸਿਮਰ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।